ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਹੈ ਜੀ, ਬਹੁਤ ਸੋਹਣੇ ਮਸ਼ਲੀਨ ਕਾਟਨ ਦੇ ਸੂਟ ਹੈ, ਬਹੁਤ ਵਧੀਆ ਕਲਰ ਕੰਬੀਨੇਸ਼ਨ, ਪ੍ਰਿੰਟਡ ਤੇ ਪੈਚ ਵਰਕ ਵਰਕ ਵਾਲੇ ਸੂਟ ਹੈ ਜੀ। ਸਾਰੇ ਸੂਟ ਬਹੁਤ ਸੋਹਣੇ ਆ ਜੀ। ਠੀਕ ਹੈ ਜੀ, ਦਿਖਾਉਂਦੇ ਆ। ਇਹਨਾਂ ਵਿੱਚੋਂ ਕੋਈ ਵੀ ਪਸੰਦ ਆਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ ਨੌਂ ਅੱਠ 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 ਛੇ ਸੱਤ ਦੋ ਇੱਕ ਜ਼ੀਰੋ ਜ਼ੀਰੋ ਜੀ। ਹਾਂਜੀ, ਇਹ ਦੇਖੋ, ਮਸਟਰਡ ਕਲਰ ਦਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟਡ ਹੈ ਤੇ ਇਸ ਤੇ ਵਰਕ ਵੀ ਕੀਤਾ ਹੋਇਆ ਜੀ। ਇਹ ਸਟੋਨ ਵਰਕ ਲੱਗਿਆ ਹੋਇਆ ਜੀ। ਜਿਹੜਾ ਇਹ ਸਟੋਨ ਵਰਕ ਓਰੀਜਨਲ ਹੈ ਜੀ, ਉਤਰਨ ਵਾਲਾ ਨਹੀਂ ਹੈ ਜੀ। ਤੇ ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ। ਗਰਮੀਆਂ ਲਈ ਸਪੈਸ਼ਲ ਸੂਟ ਲੈ ਕੇ ਆਏ ਆ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਹੈ, ਆਊਟਲਾਈਨਿੰਗ ਕੀਤੀ ਹੋਈ ਹੈ ਜੀ ਗੋਟਾ ਪੱਤੀ ਨਾਲ। ਡਿਜ਼ਾਈਨਰ ਬਾਜੂ ਆਉਣਗੇ ਜੀ, ਜਿਵੇਂ ਸ਼ਰਟ ਦਾ ਫਰੰਟ ਵੱਡੇ ਪ੍ਰਿੰਟ ਦੇ ਵਿੱਚ ਹੈ ਤੇ ਬਾਜੂ ਦਾ ਪ੍ਰਿੰਟ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ। ਤੇ ਬੈਕ ਤੇ ਵੀ ਇਦਾਂ ਹੀ ਹੈ ਜੀ। ਬਾਰਡਰ ਆਏਗਾ ਜੀ ਨੀਚੇ ਘੇਰੇ ਤੇ, ਤੇ ਉੱਪਰ ਇਹ ਪ੍ਰਿੰਟ ਹੈ ਜੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਿਲਕੁਲ ਲਾਈਟ weight cotton stuff ਹੈ ਜੀ। ਬਾਟਮ ਹੈ ਜੀ ਇਹਦੇ ਨਾਲ ਕਾਟਨ ਦੀ ਤੇ ਮਸ਼ਲੀਨ ਦੀ ਬਾਟਮ ਹੈ ਜੀ ਇਹਦੇ ਨਾਲ। ਪਿਓਰ ਸ਼ਿਫੋਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਦੋ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਕਾਟਨ ਸਟੱਫ, ਬਹੁਤ ਸੋਹਣਾ ਪੈਚ ਵਰਕ ਕੀਤਾ ਹੋਇਆ ਜੀ, ਫਲਾਵਰ ਪਾਏ ਹੋਏ ਆ, ਕਲਰ ਵੀ ਬਹੁਤ ਵਧੀਆ ਜੀ, ਪਿਓਰ ਕਾਟਨ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ ਜੀ ਸੂਟ। ਆਊਟਲਾਈਨਿੰਗ ਕੀਤੀ ਹੋਈ ਹੈ ਜੀ, ਵਰਕ ਹੈ ਜੀ ਕੀਤਾ ਹੋਇਆ ਇਹ। ਇਹ ਫਰੰਟ ਦੀ ਡਿਜ਼ਾਈਨਿੰਗ ਹੋ ਗਈ ਜੀ ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ। ਇਹ ਬੈਕ ਤੇ ਹੈ ਜੀ ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਠੀਕ ਹੈ ਜੀ, ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਪਿਓਰ ਸ਼ਿਫੋਨ ਦਾ ਫਲਾਵਰਾਂ ਵਾਲਾ ਜੀ। ਬਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਪਿਓਰ ਕਾਟਨ ਸਟੱਫ ਹੈ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ ਤੇ ਪ੍ਰਿੰਟ ਬਹੁਤ ਸੋਹਣਾ ਜੀ ਇਹਦਾ। ਇਹ ਫਰੰਟ ਦੀ ਡਿਜ਼ਾਈਨਿੰਗ ਹੋ ਗਈ, ਨੈਕ ਤੇ ਡਿਜ਼ਾਈਨ ਬਣਿਆ ਹੋਇਆ ਜੀ। ਇਹਦੀ ਫਰੰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸੈਂਟਰ ਦੇ ਵਿੱਚ ਜਿੱਦਾਂ ਕਲੀਆਂ ਵਾਲਾ ਡਿਜ਼ਾਈਨ ਹੈ ਤੇ ਸਾਈਡਾਂ ਦੇ ਵਿੱਚ ਤਿਰਛਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਨੀਚੇ ਘੇਰੇ ਤੇ ਘੇਰੇ ਦੀ ਡਿਜ਼ਾਈਨਿੰਗ ਵੀ, ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਤੇ ਇਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਸੈਲਫ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਇਹ ਫਰੰਟ ਦੀ ਡਿਜ਼ਾਈਨਿੰਗ ਹੋ ਗਈ ਤੇ ਐਵੇਂ ਹੀ ਬੈਕ ਦੀ ਡਿਜ਼ਾਈਨਿੰਗ ਹੈ ਜੀ। ਤੇ ਤਿੰਨ ਮੀਟਰ ਦੀ ਬਾਟਮ ਹੈ ਜੀ ਇਹਦੇ ਨਾਲ। ਠੀਕ ਹੈ ਜੀ, ਚਨੌਨ ਦਾ ਦੁਪੱਟਾ ਤੇ ਚਨੌਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ। ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਛੱਬੀ ਸੌ ਪ੍ਰਾਈਸ ਹੈ ਜੀ ਸੂਟ ਦਾ। ਪਿਓਰ ਕਾਟਨ ਹੈ ਤੇ ਚਨੌਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਹਾਂਜੀ, ਮਸ਼ਲੀਨ ਸਟੱਫ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਤੇ ਵਰਕ ਕੀਤਾ ਹੋਇਆ ਜੀ ਗੋਟਾ ਪੱਤੀ ਲਗਾ ਕੇ। ਠੀਕ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਪੱਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ। ਮਸ਼ਲੀਨ ਸਟੱਫ ਹੈ ਜੀ ਇਹ ਬਹੁਤ ਇਹਦਾ ਮਸ਼ਲੀਨ ਸਟੱਫ ਹੈ ਜੀ। ਡਿਜ਼ਾਈਨਰ ਸ਼ਰਟ, ਬਹੁਤ ਸੋਹਣੀ ਸ਼ਰਟ ਹੈ ਜੀ। ਤੇ ਇਧਰ ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। ਤੇ ਬੈਕ ਤੇ ਵੀ ਇਦਾਂ ਹੀ ਹੈ ਜੀ ਪ੍ਰਿੰਟ। ਤੇ ਘੇਰੇ ਤੇ ਆਏਗਾ ਜੀ ਨੀਚੇ। ਸੈਂਟਰ 'ਚ ਫਲਾਵਰ ਬਣਿਆ ਹੋਇਆ, ਸਾਈਡਾਂ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਪਾਇਆ ਹੋਇਆ ਜੀ। ਕਾਟਨ ਦੀ ਬਾਟਮ ਹੈ ਜੀ ਇਹਦੇ ਨਾਲ ਤੇ ਮਸ਼ਲੀਨ ਦਾ ਹੀ ਦੁਪੱਟਾ ਹੈ ਜੀ। ਮਸ਼ਲੀਨ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ ਜੀ। ਬਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਪਰਪਲ ਕਲਰ ਡਿਜ਼ਾਈਨਰ ਸੂਟ ਹੈ ਜੀ। ਫਰੰਟ ਦੀ ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਹੈ। ਸੈਂਟਰ ਦੇ ਵਿੱਚ ਛੋਟੇ ਫਲਾਵਰ ਹੈ, ਸਾਈਡਾਂ ਦੇ ਵਿੱਚ ਬਾਕਸ ਦੇ ਵਿੱਚ ਤੇ ਫਲਾਵਰਾਂ ਦੇ ਵਿੱਚ ਡਿਜ਼ਾਈਨ ਹੈ ਜੀ। ਤੇ ਇਹ ਵਰਕ ਕੀਤਾ ਹੋਇਆ ਜੀ ਸਾਰਾ, ਤੇ ਨੀਚੇ ਘੇਰੇ ਤੇ ਵੀ ਸਾਰੇ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ, ਸਾਰਾ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਇਹ ਸੈਂਟਰ ਦੇ ਵਿੱਚ ਇੱਕ ਫਲਾਵਰ ਹੈ ਬਹੁਤ ਸੋਹਣਾ ਤੇ ਨੀਚੇ ਘੇਰੇ ਤੇ ਵੇਲ ਪਾਈ ਹੋਈ ਹੈ। ਤੇ ਇਧਰ ਇਹ ਛੋਟੇ ਪ੍ਰਿੰਟ ਦੇ ਵਿੱਚ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ। ਬੈਕ ਤੇ ਵੀ ਇਦਾਂ ਪ੍ਰਿੰਟ ਹੈ। ਸਟੱਫ ਮਸ਼ਲੀਨ ਹੈ ਜੀ ਇਹ ਤੇ ਇਹਦੇ ਨਾਲ ਮਸ਼ਲੀਨ ਦਾ ਹੀ ਦੁਪੱਟਾ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ।
ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ, ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ। ਚੌਵੀ ਸੌ ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਪਿੰਕ ਕਲਰ ਤੇ ਪ੍ਰਿੰਟ ਬਹੁਤ ਸੋਹਣਾ ਜੀ। ਦੇਖੋ, ਡਬਲ ਸ਼ੇਡ ਦੇ ਵਿੱਚ ਹੈ, ਸੈਂਟਰ ਦੇ ਵਿੱਚ ਇਹ ਡਿਜੀਟਲ ਵਰਕ ਹੈ ਜੀ ਕੀਤਾ ਹੋਇਆ ਤੇ ਪ੍ਰਿੰਟ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਸ਼ਰਟ ਹੈ ਜੀ ਇਹ, ਵਰਕ ਵੀ ਹੈ ਤੇ ਪ੍ਰਿੰਟ ਵੀ ਹੈ ਜੀ। ਕਲਰ ਵੀ ਬਹੁਤ ਸੋਹਣਾ, ਠੀਕ ਹੈ ਜੀ। ਫਰੰਟ ਤੇ ਬੈਕ ਇਦਾਂ ਹੀ ਡਿਜ਼ਾਈਨ ਹੈ ਜੀ, ਫਰੰਟ ਤੇ ਵੀ ਤੇ ਬੈਕ ਤੇ ਵੀ ਸੇਮ ਡਿਜ਼ਾਈਨਿੰਗ ਰਹੇਗੀ ਜੀ। ਕਾਟਨ ਦੀ ਬਾਟਮ ਹੈ ਜੀ ਇਹਦੇ ਨਾਲ। ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਸੂਟ ਵੀ ਬਹੁਤ ਵਧੀਆ ਜੀ ਤੇ ਕਲਰ ਵੀ ਬਹੁਤ ਪਿਆਰਾ ਹੈ ਜੀ। ਠੀਕ ਹੈ ਜੀ, ਚੌਵੀ ਸੌ ਪ੍ਰਾਈਸ ਹੈ ਜੀ ਸੂਟ ਦਾ। ਪੂਰੀ ਸ਼ਰਟ ਦੇ ਵਿੱਚ ਵਰਕ ਹੈ ਜੀ ਕੀਤਾ ਹੋਇਆ। ਹਾਂਜੀ, ਮਸ਼ਲੀਨ ਸਟੱਫ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਫਲਾਵਰਾਂ ਦੇ ਉੱਤੇ। ਇਹ ਕਮਰ ਕੋਲ ਆਏਗਾ ਜੀ ਫਲਾਵਰ, ਇੱਥੇ ਨੈਕ ਬਣੇਗਾ ਜੀ ਤੇ ਨੀਚੇ ਘੇਰੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਲਾਈਟ ਤੇ ਡਾਰਕ ਫਲਾਵਰ ਬਣਾਏ ਹੋਏ ਹੈ ਜੀ ਤੇ ਸਾਰਿਆਂ ਤੇ ਸਟੋਨ ਵਰਕ ਤੇ ਗੋਟਾ ਪੱਤੀ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਤੇ ਨੀਚੇ ਘੇਰੇ ਤੇ ਪ੍ਰਿੰਟ ਬਹੁਤ ਸੋਹਣਾ ਹੈ ਜੀ। ਤੇ ਜਿਹੜਾ ਸੂਟ ਦਾ ਪ੍ਰਿੰਟ ਹੈ ਜੀ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ ਜੀ, ਪਲੇਨ ਨਹੀਂ ਜੀ ਹੈ ਇਹ। ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ, ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਬੈਕ ਤੇ ਵੀ ਇੱਦਾਂ ਹੀ ਫਲਾਵਰ ਬਣੇ ਹੋਏ ਹੈ ਜੀ। ਪਲੇਨ ਬਾਟਮ ਰਹੇਗੀ ਜੀ, ਮਸ਼ਲੀਨ ਸਟੱਫ ਹੈ ਜੀ ਇਹ, ਠੀਕ ਹੈ ਜੀ। ਤੇ ਮਸ਼ਲੀਨ ਦਾ ਹੀ ਦੁਪੱਟਾ ਹੈ ਜੀ, ਮਸ਼ਲੀਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਫਲਾਵਰਾਂ ਵਾਲਾ ਦੁਪੱਟਾ ਹੈ ਜੀ। ਇੱਕੀ ਸੌ ਪ੍ਰਾਈਸ ਹੈ ਜੀ ਸੂਟ ਦਾ। ਫੋਰ ਸਾਈਡ ਬਾਰਡਰ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਜਿਵੇਂ ਸ਼ਰਟ ਦੇ ਵਿੱਚ ਫਲਾਵਰ ਹੈ ਉਵੇਂ ਫਲਾਵਰ ਹੈ ਜੀ। ਤੇ ਸੈਲਫ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਹਾਂਜੀ, ਪਿਓਰ ਕਾਟਨ, ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਇਹ ਵਰਕ ਕੀਤਾ ਹੋਇਆ, ਨੈਕ ਦੇ ਕੋਲ ਆਏਗਾ ਜੀ ਵਰਕ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ। ਸੋਲਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਵਧੀਆ ਹੈ ਜੀ। ਇਹ ਵਰਕ ਕੀਤਾ ਹੋਇਆ ਜੀ ਤੇ ਪੂਰੇ ਘੇਰਾ ਵਰਕ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਅਲੱਗ ਤੋਂ ਡਿਜ਼ਾਈਨ ਹੈ ਜੀ ਸੂਟ ਦਾ, ਪਿਓਰ ਕਾਟਨ ਹੈ ਜੀ। ਤੇ ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਪਲੇਨ ਬਾਟਮ ਰਹੇਗੀ ਜੀ।
ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਜਿਵੇਂ ਸੂਟ ਦੇ ਵਿੱਚ ਕਲਰ ਹੈ, ਉਵੇਂ ਹੀ ਸਾਰੇ ਦੁਪੱਟੇ ਦੇ ਵਿੱਚ ਕਲਰ ਹੈ ਜੀ। ਕਲਰ ਬਹੁਤ ਸੋਹਣਾ ਹੈ ਸੂਟ ਦਾ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਹਾਂਜੀ, ਲਵੈਂਡਰ ਕਲਰ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਸੈਲਫ ਪ੍ਰਿੰਟ ਦੇ ਵਿੱਚ ਹੈ ਜੀ ਤੇ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਕਲਰ ਵੀ ਬਹੁਤ ਵਧੀਆ। ਇਹ ਨੈਕ ਦੀ ਡਿਜ਼ਾਈਨਿੰਗ ਆ ਗਈ ਜੀ ਤੇ ਨੀਚੇ ਘੇਰੇ ਤੇ ਡਬਲ ਸ਼ੇਡ ਦੇ ਵਿੱਚ ਹੈ ਜੀ ਇਹ। ਇਧਰ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਤਿੰਨ ਮੀਟਰ ਦੀ ਬਾਟਮ ਹੁੰਦੀ ਹੈ ਜੀ ਜਿਹੜੇ ਰਾਮਟੈਕਸ ਦੇ ਸੂਟ ਹੁੰਦੇ ਆ ਜੀ। ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਐਵੇਂ ਹੀ ਪ੍ਰਿੰਟ ਹੈ ਬੈਕ ਤੇ ਹੈ ਜੀ ਤੇ ਪਲੇਨ ਬਾਟਮ ਰਹੇਗੀ ਜੀ। ਚਨੌਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਚਨੌਨ ਦਾ। ਛੱਬੀ ਸੌ ਪ੍ਰਾਈਸ ਹੈ ਜੀ ਸੂਟ ਦਾ। ਦੋਨੋਂ ਸਾਈਡ ਦਾ ਬਾਰਡਰ ਬਣਿਆ ਹੋਇਆ, ਕਾਟਨ ਦੀ ਲੈਸ਼ ਲੱਗੀ ਹੋਈ ਹੈ ਜੀ। ਬਹੁਤ ਹੀ ਵਧੀਆ ਸੂਟ ਹੈ ਜੀ। ਹਾਂਜੀ, ਮਸ਼ਲੀਨ ਸਟੱਫ, ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ ਜੀ ਇਹ ਵੀ ਸ਼ੇਪ ਦੇ ਵਿੱਚ। ਮਸ਼ਲੀਨ ਸਟੱਫ ਹੈ ਜੀ। ਡਿਜ਼ਾਈਨਰ ਸ਼ਰਟ ਹੈ ਤੇ ਨੀਚੇ ਘੇਰੇ ਤੇ ਵੀ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਸਾਰੀ। ਬੈਕ ਤੇ ਵੀ ਐਵੇਂ ਹੀ ਹੈ ਜੀ। ਡਿਜ਼ਾਈਨਰ ਬਾਜੂ ਹੈ ਜੀ ਇਹਦੀ। ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ। ਰਸਟ ਕਲਰ ਦੇ ਵਿੱਚ ਸੂਟ ਹੈ ਜੀ ਇਹ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ। ਦੋ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਮਸਲੀਨ ਦਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।